ਖਡੂਰ ਸਾਹਿਬ ਤੋਂ ਐਮਪੀ ਚੁਣੇ ਗਏ ਨੇ ਅੰਮ੍ਰਿਤਪਾਲ ਸਿੰਘ, ਸਹੁੰ ਚੁੱਕਦੇ ਨੇ। ਸਹੁੰ ਚੁੱਕਣ ਤੋਂ ਬਾਅਦ ਉਹਨਾਂ ਦੀ ਮਾਤਾ ਦਾ ਇੱਕ ਬਿਆਨ ਨਵੀਂ ਚਰਚਾ ਛੇੜ ਦਿੰਦਾ, ਵਿਵਾਦ ਪੈਦਾ ਹੋ ਜਾਂਦਾ ਸੋਸ਼ਲ ਮੀਡੀਆ ਦੇ ਉੱਪਰ, ਔਰ ਉਹ ਬਿਆਨ ਸੀ ਕਿ ਅੰਮ੍ਰਿਤਪਾਲ ਖਾਲਿਸਤਾਨੀ ਸਮਰਥਕ ਨਹੀਂ ਹੈ। ਤਾਂ ਇਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਘੇਰਾ ਪੈਂਦਾ ਨਜ਼ਰ ਆਉਂਦਾ ਹੈ ਕਿ ਇੱਕ ਪਾਸੇ ਜਿਹੜੀ ਆਈਡੀਓਲੋਜੀ ਦੀ ਗੱਲ ਕਰਦਾ ਸੀ ਅੰਮ੍ਰਿਤਪਾਲ, ਜਿਹੜੀ ਵਿਚਾਰਧਾਰਾ ਦੀ ਗੱਲ ਕਰਦਾ ਸੀ, ਕਿ ਹੁਣ ਉਹ ਸਹੁੰ ਚੁੱਕਣ ਤੋਂ ਬਾਅਦ ਬਦਲ ਗਈ ਹੈ। ਤਾਂ ਹੁਣ ਉਸੇ ਬਿਆਨ ਨੂੰ ਲੈ ਕੇ ਅੰਮ੍ਰਿਤਪਾਲ ਦਾ ਵੀ ਬਿਆਨ ਸਾਹਮਣੇ ਆਉਂਦਾ ਹੈ ਔਰ ਉਸ ਦੇ ਉੱਪਰ ਉੱਪਰ ਸਿਮਰਨਜੀਤ ਸਿੰਘ ਮਾਨ ਹਰਾਂ ਦੇ ਵੱਲੋਂ ਵੀ ਇੱਕ ਵੱਡੀ ਟਿੱਪਣੀ ਕੀਤੀ ਗਈ ਹੈ। ਪਰ ਇਹਦੇ ਵਿੱਚ ਖੋਜਣ ਤੇ ਪੜਤਾਲਣ ਵਾਲੀ ਗੱਲ ਇਹ ਹੈ ਕਿ ਆਖਰ ਅੰਮ੍ਰਿਤਪਾਲ ਦਾ ਇਹ ਬਿਆਨ ਬਾਹਰ ਕਿਵੇਂ ਆਇਆ ਜੇਲ੍ਹ ਦੇ ਅੰਦਰੋਂ। ਉਹ ਜੇਲ੍ਹ ਦੇ ਅੰਦਰ ਬੰਦ ਨੇ ਔਰ ਜਿਨ੍ਹਾਂ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਇਹ ਬਿਆਨ ਸਾਂਝਾ ਕੀਤਾ ਗਿਆ, ਉਹਨਾਂ ਦੀ ਸੱਚਾਈ ਕਿੰਨੀ ਕੁ ਹੈ, ਕਿਉਂਕਿ ਜਿਹੜਾ ਇੱਕ ਇੰਸਟਾਗ੍ਰਾਮ ਖਾਤਾ ਜਿੱਥੇ ਚਿੱਠੀ ਵਾਇਰਲ ਹੋ ਰਹੀ ਹੈ, ਉਹ ਵੀ ਇੰਡੀਆ ਦੇ ਵਿੱਚ ਬੈਨ ਹੈ, ਉਹ ਨਹੀਂ ਚੱਲ ਰਿਹਾ। ਔਰ ਇੱਕ ਜਿਹੜਾ ਟਵਿੱਟਰ ਖਾਤਾ ਉਹ ਸੱਤ ਜੂਨ ਨੂੰ ਹੀ ਬਣਿਆ, ਸੱਤ ਜੂਨ ਨੂੰ ਹੀ ਉੱਤੇ ਪਹਿਲੀ ਪੋਸਟ ਹੈ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਉਹ ਟਵਿੱਟਰ ਪ੍ਰੋਫਾਈਲ ਜਿਹੜੀ ਵੈਰੀਫਾਈਡ ਹੈ। ਹਾਲਾਂਕਿ ਇਸ ਤੋਂ ਪਹਿਲਾਂ ਅੰਮ੍ਰਿਤਪਾਲ ਦੇ ਨਾਲ ਜੁੜੇ ਬਹੁਤ ਸਾਰੇ ਖਾਤਿਆਂ ਨੂੰ ਜਿਹੜਾ ਇੰਡੀਆ ਦੇ ਵਿੱਚ ਸਰਕਾਰ ਦੇ ਵੱਲੋਂ ਬੈਨ ਕਰ ਦਿੱਤਾ ਗਿਆ ਸੀਗਾ, ਉਹਨਾਂ ਦੇ ਜਿੱਥੇ ਅੰਮ੍ਰਿਤਪਾਲ ਨੂੰ ਲੈ ਕੇ ਜਾਣਕਾਰੀਆਂ ਸਾਂਝੀਆਂ ਹੋ ਰਹੀਆਂ ਸੀ। ਇੰਨਾ ਹੀ ਨਹੀਂ, ਇਕੱਲੇ ਅੰਮ੍ਰਿਤਪਾਲ ਦੇ ਸਮਰਥਕ ਜਾਂ ਉਹਨਾਂ ਦੇ ਖਾਤੇ ਬੈਨ ਹੋਏ ਹੋਣ, ਉਸ ਤੋਂ ਪਹਿਲਾਂ ਖਬਰਾਂ ਜਿਨ੍ਹਾਂ ਪੱਤਰਕਾਰਾਂ ਦੇ ਵੱਲੋਂ ਕੀਤੀਆਂ ਗਈਆਂ ਤਾਂ ਉਹ ਵੀ ਖਾਤੇ ਆ ਜਿਹੜੇ ਬੈਨ ਹੋਏ ਸੀਗੇ ਜਦੋਂ ਐਨ ਐਸ ਏ ਲੱਗਦੀ ਹੈ, ਅੰਮ੍ਰਿਤਪਾਲ ਸਿੰਘ ਹਰਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਹੁੰਦੀ ਹੈ। ਤਾਂ ਹੁਣ ਖੋਜਣ ਦਾ, ਸਰਚ ਦਾ ਵਿਸ਼ਾ ਇਹ ਹੈ ਕਿ ਜਿਹੜਾ ਕਿ ਆਖਰ ਇਹ ਕਿੱਥੋਂ ਆ ਰਹੀ ਹੈ, ਕੀ ਪੰਜਾਬ ਦੇ ਵਿੱਚ ਉਹਨਾਂ ਦੀ ਕੋਈ ਟੀਮ ਹੈ ਜਾਂ ਬਾਹਰੋਂ ਕੋਈ ਉਹਨਾਂ ਦਾ ਜਿਹੜਾ ਇਹ ਸੋਸ਼ਲ ਮੀਡੀਆ ਚਲਾ ਰਿਹਾ, ਤੇ ਉਹਨਾਂ ਦੇ ਕੋਲੇ ਅੰਮ੍ਰਿਤਪਾਲ ਦਾ ਬਿਆਨ ਜੇਲ੍ਹ ਦੇ ਅੰਦਰੋਂ ਕਿਸ ਤਰੀਕੇ ਦੇ ਨਾਲ ਪਹੁੰਚ ਰਿਹਾ, ਤੇ ਉੱਥੇ ਹੀ ਸਿਮਰਨਜੀਤ ਸਿੰਘ ਮਾਨ ਹਰੀ ਐਡੀ ਵੱਡੀ ਟਿੱਪਣੀ ਕਿਉਂ ਕਰ ਰਹੇ ਨੇ। ਹਾਲਾਂਕਿ ਪਰਿਵਾਰ ਦਾ ਵੀ ਸਪਸ਼ਟੀਕਰਨ ਆ ਚੁੱਕਿਆ, ਉਹਨਾਂ ਦੇ ਮਾਤਾ ਦਾ ਜਿਹੜਾ ਬਿਆਨ ਸੀ ਉਸ ਦੇ ਉੱਪਰ ਉਹਨਾਂ ਦੇ ਪਿਤਾ ਨੇ ਵੀ ਸਪਸ਼ਟੀਕਰਨ ਦਿੱਤਾ। ਹੁਣ ਸਭ ਤੋਂ ਪਹਿਲਾਂ ਬਿਆਨ ਕੀ ਸੀ, ਬਿਆਨ ਜਿਹੜਾ ਤੁਹਾਨੂੰ ਸੁਣਾਉਣੇ ਆ, ਜਿਹੜਾ ਅੰਮ੍ਰਿਤਪਾਲ ਨੇ ਸਭ ਤੋਂ ਪਹਿਲਾਂ ਜਿਹੜੀ ਚਿੱਠੀ ਸਾਂਝੀ ਕੀਤੀ ਆ ਉਹ ਤੁਹਾਨੂੰ ਸੁਣਾਉਣ ਜਾ ਰਿਹਾ। ਉਹਨਾਂ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮਾਤਾ ਜੀ ਵੱਲੋਂ ਦਿੱਤੇ ਬਿਆਨ ਬਾਰੇ ਜਦੋਂ ਅੱਜ ਮੈਨੂੰ ਪਤਾ ਲੱਗਾ ਤਾਂ ਮੇਰਾ ਮਨ ਬਹੁਤ ਦੁਖੀ ਹੋਇਆ। ਬੇਸ਼ੱਕ ਮੈਨੂੰ ਇਹ ਯਕੀਨ ਹੈ ਕਿ ਮਾਤਾ ਜੀ ਵੱਲੋਂ ਇਹ ਬਿਆਨ ਅਣਜਾਣੇ ਵਿੱਚ ਦਿੱਤਾ ਗਿਆ, ਪਰ ਫਿਰ ਵੀ ਅਜਿਹਾ ਬਿਆਨ ਮੇਰੇ ਪਰਿਵਾਰਾਂ ਜਾਂ ਕਿਸੇ ਵੀ ਉਸ ਸ਼ਖਸ ਵੱਲੋਂ ਜੋ ਮੇਰੀ ਹਮਾਇਤ ਕਰਦਾ ਹੈ ਉਸ ਵੱਲੋਂ ਨਹੀਂ ਆਉਣਾ ਚਾਹੀਦਾ। ਖਾਲਸਾ ਰਾਜ ਦਾ ਸੁਪਨਾ ਵੇਖਣਾ ਕੋਈ ਗੁਨਾਹ ਨਹੀਂ ਹੈ, ਸਗੋਂ ਮਾਣ ਵਾਲੀ ਗੱਲ ਹੈ। ਜਿਸ ਸੁਪਨੇ ਦੀ ਪੂਰਤੀ ਲਈ ਲੱਖਾਂ ਸਿੱਖਾਂ ਨੇ ਸ਼ਹੀਦੀ ਦਿੱਤੀ ਹੋਵੇ, ਉਸ ਮਾਰਗ ਤੋਂ ਪਿੱਛੇ ਹਟ ਜਾਣ ਬਾਰੇ ਅਸੀਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ। ਮੈਂ ਬਹੁਤ ਵਾਰ ਸਟੇਜਾਂ ਤੇ ਬੋਲਦਿਆਂ ਇਹ ਗੱਲ ਕਹੀ ਹੈ ਕਿ ਮੈਨੂੰ ਪੰਥ ਅਤੇ ਪਰਿਵਾਰ ਵਿੱਚੋਂ ਚੁਣਨਾ ਪਿਆ ਤਾਂ ਮੈਂ ਹਮੇਸ਼ਾ ਪੰਥ ਦੀ ਚੋਣ ਕਰਾਂਗਾ।
ਇਸ ਗੱਲ ਦਾ ਇਤਿਹਾਸ ਉਹ ਵਾਕਿਆ ਬਹੁਤ ਢੁਕਵਾਂ ਬੈਠਦਾ ਹੈ ਜਿੱਥੇ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਿੰਘਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਤਾਂ ਇੱਕ ਚੌਦਾਂ ਕੁ ਸਾਲ ਦੇ ਨੌਜਵਾਨ ਦੀ ਮਾਂ ਨੇ ਉਸ ਨੂੰ ਬਚਾਉਣ ਦੇ ਲਈ ਇਹ ਗੱਲ ਕਹਿ ਦਿੱਤੀ ਕਿ ਇਹ ਨੌਜਵਾਨ ਸਿੱਖ ਨਹੀਂ ਹੈ। ਤਾਂ ਉਸ ਨੌਜਵਾਨ ਨੇ ਅੱਗੋਂ ਇਹ ਗੱਲ ਕਹੀ ਕਿ ਜੇਕਰ ਇਹ ਔਰਤ ਇਹ ਕਹਿੰਦੀ ਹੈ ਕਿ ਮੈਂ ਗੁਰੂ ਦਾ ਸਿੱਖ ਨਹੀਂ ਹਾਂ, ਤਾਂ ਮੈਂ ਇਹ ਗੱਲ ਕਹਿਣਾ ਹਾਂ ਕਿ ਇਹ ਮੇਰੀ ਮਾਂ ਨਹੀਂ ਹੈ। ਬੇਸ਼ੱਕ ਇਹ ਉਦਾਹਰਨ ਇਸ ਘਟਨਾ ਵਾਸਤੇ ਬੇਹੱਦ ਸਖਤ ਹੈ, ਪਰ ਸਿਧਾਂਤਕ ਪੱਖ ਤੋਂ ਇਹ ਗੱਲ ਸਮਝਣ ਵਾਲੀ ਹੈ। ਮੈਂ ਆਪਣੇ ਪਰਿਵਾਰ ਨੂੰ ਇਸ ਗੱਲ ਦੀ ਤਾੜਨਾ ਕਰਦਾ ਹਾਂ ਕਿ ਕਦੇ ਵੀ ਸਿੱਖ ਰਾਜ ਉੱਤੇ ਸਮਝੌਤਾ ਕਰਨ ਬਾਰੇ ਸੋਚਣਾ ਵੀ ਗਵਾਰਾ ਨਹੀਂ ਹੈ, ਕਹਿਣਾ ਤਾਂ ਦੂਰ ਦੀ ਗੱਲ, ਅਤੇ ਅੱਗੇ ਤੋਂ ਸੰਗਤੀ ਰੂਪ ਵਿੱਚ ਵਿਚਰਦਿਆਂ ਬੋਲਦਿਆਂ ਅਜਿਹੀ ਕੁਤਾਹੀ ਨਹੀਂ ਹੋਣੀ ਚਾਹੀਦੀ। ਗੁਰੂ ਪੰਥ ਦਾ ਦਾਸ ਅੰਮ੍ਰਿਤਪਾਲ ਸਿੰਘ, ਬੰਦੀ, ਡਿਬਰੂਗੜ੍ਹ ਜੇਲ੍ਹ, ਅਸਾਮ, ਜੁਲਾਈ ਛੇ ਦੋ ਹਜ਼ਾਰ ਚੌਵੀ। ਤਾਂ ਕੱਲ੍ਹ ਦਾ ਇਹ ਜਿਹੜਾ ਬਿਆਨ ਹੈ ਜਿਹਦੇ 'ਚ ਅੰਮ੍ਰਿਤਪਾਲ ਹਰਾਂ ਨੇ ਸਪਸ਼ਟੀਕਰਨ ਦਿੱਤਾ ਹੈ, ਤਾਂ ਉੱਥੇ ਇਸ ਚਿੱਠੀ ਦੇ ਨਾਲ ਸਕਰੀਨ ਤੇ ਤੁਹਾਨੂੰ ਉਹਨਾਂ ਦੇ ਟਵਿੱਟਰ ਖਾਤੇ ਦੀ ਜਿਹੜੀ ਤਸਵੀਰ ਹੈ ਉਹ ਸਾਂਝੀ ਕਰ ਰਿਹਾ, ਤੇ ਇਹੀ ਉਹ ਟਵਿੱਟਰ ਪ੍ਰੋਫਾਈਲ ਹੈ। ਤਾਂ ਇਸ ਟਵਿੱਟਰ ਪ੍ਰੋਫਾਈਲ ਦੇ ਉੱਪਰ ਜਿਹੜਾ ਇੱਕ ਬਿਆਨ ਇਹ ਵੀ ਸਾਂਝਾ ਕੀਤਾ ਗਿਆ ਸੀ ਕਿ ਅੰਮ੍ਰਿਤਪਾਲ ਦਾ ਜਿਹੜਾ ਪਰਿਵਾਰ ਹੈ ਜਾਂ ਜਿਹੜੀਆਂ ਉਹਨਾਂ ਦੀ ਅਫੀਸ਼ੀਅਲੀ ਸਟੇਟਮੈਂਟਸ ਹੋਣਗੀਆਂ, ਤਾਂ ਉਹ ਕਿਹੜੀਆਂ ਸਟੇਟਮੈਂਟਾਂ ਤੇ ਜਿਹੜਾ ਲੋਕਾਂ ਦੇ ਵੱਲੋਂ ਗੌਰ ਕੀਤਾ ਜਾਵੇ, ਕਿਹੜੀਆਂ ਜਿਹੜੀਆਂ ਅਫੀਸ਼ੀਅਲ ਹੋਣਗੀਆਂ। ਤਾਂ ਸੱਤ ਜੂਨ ਨੂੰ ਇਹ ਟਵਿੱਟਰ ਖਾਤਾ ਬਣਿਆ ਜਿਹਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਔਰ ਸੱਤ ਜੂਨ ਨੂੰ ਪਹਿਲੀ ਪੋਸਟ ਹੋਈ ਹੈ। ਔਰ ਜਿਹੜਾ ਇਸ ਦੇ ਉੱਪਰ ਲਿਖਿਆ ਗਿਆ, ਇੱਕ ਰੀਪੋਸਟ ਕੀਤਾ ਗਿਆ, ਵੀ ਸਪੋਰਟ ਭਾਈ ਅੰਮ੍ਰਿਤਪਾਲ ਸਿੰਘ ਦੇ ਖਾਤੇ ਨੂੰ ਇੱਕ ਰੀਪੋਸਟ ਮਾਰੀ ਗਈ ਹੈ ਗਿਆਰਾਂ ਜੂਨ ਨੂੰ ਇਲੈਕਸ਼ਨ ਦੇ ਦਿਨਾਂ ਦੇ ਵਿੱਚ। ਭਾਈ ਅੰਮ੍ਰਿਤਪਾਲ ਸਿੰਘ ਸੰਬੰਧੀ ਕੋਈ ਵੀ ਅਧਿਕਾਰਕ ਬਿਆਨ ਸਿਰਫ ਤੇ ਸਿਰਫ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਬੀਬੀ ਖਾਲੜਾ ਜੀ ਹੀ ਦੇਣਗੇ, ਕੋਈ ਹੋਰ ਨਹੀਂ। ਤਾਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪਰ ਹਾਂ, ਫਿਰ ਇਹ ਜਿਹੜੇ ਬਿਆਨ ਹੈ ਜਾਂ ਇਹ ਚਿੱਠੀ ਹੈ, ਇਹ ਕਿਸ ਤਰਫ ਤੋਂ ਜਿਹੜੀ ਸਾਹਮਣੇ ਆਈ ਹੈ, ਕਿਸ ਦਾ ਜਿਹੜਾ ਅੰਮ੍ਰਿਤਪਾਲ ਦੇ ਨਾਲ ਜੇਲ੍ਹ ਦੇ ਵਿੱਚ ਤਾਲਮੇਲ ਹੈ? ਉਸ ਤੋਂ ਪਹਿਲਾਂ ਜਿਹੜਾ ਸਿਮਰਨਜੀਤ ਸਿੰਘ ਮਾਨ ਹਰਾਂ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਨੇ ਇੱਕ ਲੰਬਾ ਚੌੜਾ ਜਿਹੜਾ ਲਿਖਿਆ ਫੇਸ ਫੇਸਬੁੱਕ ਦੇ ਉੱਪਰ, ਔਰ ਲੰਬੇ ਚੌੜੇ ਜਿਹੜੇ ਸਵਾਲ ਆ ਖੜੇ ਕੀਤੇ ਗਏ ਨੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ, ਔਰ ਉਹ ਸਵਾਲ ਤੁਹਾਨੂੰ ਸੁਣਾਉਂਦੇ ਆ। ਸਿਮਰਨਜੀਤ ਸਿੰਘ ਮਾਨ ਨੇ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਹਰਾਂ ਤੇ ਵੱਡੇ ਸਵਾਲ ਉਠਾਏ ਨੇ। ਉਹਨਾਂ ਨੇ ਲਿਖਿਆ ਕਿ ਜਦੋਂ ਜਿੱਤਣ ਵਾਲੇ ਪੰਥਕ ਚਿਹਰੇ ਖਾਲਿਸਤਾਨ ਤੋਂ ਮੁਨਕਰ ਹੋਣ ਲੱਗ ਪਏ ਹਨ, ਫਿਰ ਇਹ ਕੌਮੀ ਜ਼ਿੰਮੇਵਾਰੀ ਅਸੀਂ ਤਾਂ ਹਰ ਕੀਮਤ ਤੇ ਪੂਰਨ ਕਰਾਂਗੇ। ਮਾਨ ਇਹ ਕਹਿ ਰਹੇ ਨੇ। ਔਰ ਛੇ ਜੁਲਾਈ ਨੂੰ ਉਹ ਲਿਖ ਰਹੇ ਨੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸ਼ਹਾਦਤ ਦੇਣ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਮੀਰੀ ਪੀਰੀ ਦੇ ਮਹਾਨ ਸਥਾਨ ਤੋਂ ਕੌਮ ਨਾਲ ਇਹ ਬਚਨ ਕੀਤੇ ਸਨ ਕਿ ਜਿਸ ਦਿਨ ਹਿੰਦ ਫੌਜ ਸ੍ਰੀ ਦਰਬਾਰ ਸਾਹਿਬ ਉੱਤੇ ਚੜ੍ਹ ਕੇ ਆ ਜਾਵੇਗੀ ਤਾਂ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ, ਕਿਉਂਕਿ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ ਦੇ ਅਰਥ ਭਰਪੂਰ ਬਚਨ ਉਚਾਰ ਕੇ ਸਾਨੂੰ ਸਦਾ ਹਰ ਸਮੇਂ ਆਜ਼ਾਦ ਰਹਿਣ ਅਤੇ ਵਿਚਰਨ ਦੇ ਹੁਕਮ ਕੀਤੇ ਹਨ। ਅਸੀਂ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਵੱਲੋਂ ਮਿੱਥੇ ਕੌਮੀ ਨਿਸ਼ਾਨੇ ਲਈ ਬੀਤੇ ਚਾਲੀ ਸਾਲਾਂ ਤੋਂ ਦ੍ਰਿੜਤਾ ਪੂਰਵਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਥੇਬੰਦੀ ਦੇ ਰਾਹੀਂ ਕੌਮੀ ਸੰਘਰਸ਼ ਕਰਦੇ ਆਏ ਹਾਂ। ਇਸ ਦੌਰਾਨ ਪਾਰਟੀ ਦੇ ਦਾਸ ਨੂੰ ਬਹੁਤ ਵੱਡੇ ਤੇ ਕਰੜੇ ਇਮਤਿਹਾਨਾਂ ਵਿੱਚੋਂ, ਜ਼ਬਰ ਵਿੱਚੋਂ ਲੰਘਣਾ ਪਿਆ, ਜਲਾਲਤ ਵੀ ਸਹਿਣੀ ਪਈ ਹੈ, ਪਰ ਅਸੀਂ ਆਪਣੇ ਨਿਸ਼ਾਨੇ ਤੋਂ ਨਾ ਪਹਿਲਾਂ ਥਿੜਕੇ ਹਾਂ ਤੇ ਨਾ ਹੀ ਆਉਣ ਵਾਲੇ ਸਮੇਂ ਵਿੱਚ ਥਿੜਕਾਂਗੇ, ਕਿਉਂਕਿ ਅਸੀਂ ਖਾਲਿਸਤਾਨੀਆਂ ਦੀ ਗਿਣਤੀ ਲੱਖਾਂ ਕਰੋੜਾਂ ਵਿੱਚ ਕਰਨ ਹਿੱਤ ਦੀ ਪੰਜਾਬ ਹਰਿਆਣਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਇੰਡੀਆ ਵਿੱਚ ਕੇਸ ਲੜਦੇ ਹੋਏ ਖਾਲਿਸਤਾਨ ਦੀ ਗੱਲ ਕਰਨ, ਤਕਰੀਰਾਂ ਕਰਨ, ਸਮੱਗਰੀ ਪ੍ਰਕਾਸ਼ਿਤ ਕਰਨ ਅਤੇ ਵੰਡਣ ਦਾ ਸਿੱਖ ਕੌਮ ਨੂੰ ਕਾਨੂੰਨੀ ਹੱਕ ਦਿਵਾਉਣ ਦੀ ਜ਼ਿੰਮੇਵਾਰੀ ਨਿਭਾਈ ਹੈ। ਇਸ ਲਈ ਅਸੀਂ ਅੱਜ ਜਨਤਕ ਤੌਰ ਤੇ ਪੂਰਨ ਆਜ਼ਾਦ ਨਾਲ ਖਾਲਿਸਤਾਨ ਦੀ ਗੱਲ ਕਰਦੇ ਹਾਂ। ਪਰ ਦੁੱਖ ਤੇ ਅਫਸੋਸ, ਅੱਜ ਪੰਜਾਬ ਵਿੱਚੋਂ ਖਾਲਸਾ ਪੰਥ ਦੇ ਵਿਹੜੇ ਵਿੱਚੋਂ ਜਿੱਤ ਕੇ ਗਏ ਸਰਬਜੀਤ ਸਿੰਘ ਅਤੇ ਅੰਮ੍ਰਿਤਪਾਲ ਸਿੰਘ ਦੇ ਸਤਿਕਾਰਯੋਗ ਮਾਤਾ ਜੀ, ਜੋ ਉਹਨਾਂ ਦੀ ਡਿਬਰੂਗੜ੍ਹ ਜੇਲ੍ਹ ਬੰਦੀ ਹੋਣ ਉਪਰੰਤ ਕਰਤਾ ਧਰਤਾ ਹਨ, ਇਹ ਕਹਿ ਰਹੇ ਹਨ ਕਿ ਸਾਡਾ ਖਾਲਿਸਤਾਨ ਨਾਲ ਕੋਈ ਸਬੰਧ ਨਹੀਂ ਹੈ। ਇਹਨਾਂ ਦੀ ਇਸ ਵਿਸ਼ੇ ਉੱਤੇ ਕੀ ਪਾਲਿਸੀ ਹੈ, ਇਸ ਦੀ ਜਾਣਕਾਰੀ ਉਹ ਖੁਦ ਦੇਣ। ਤਾਂ ਇਹ ਜਿਹੜੇ ਸਵਾਲ ਆ ਉਹ ਅੰਮ੍ਰਿਤਪਾਲ ਸਿੰਘ ਦੇ ਉੱਪਰ, ਸਰਬਜੀਤ ਸਿੰਘ ਖਾਲਸਾ ਦੇ ਉੱਪਰ ਚੱਕੇ ਜਾ ਰਹੇ ਨੇ। ਸਿਮਰਨਜੀਤ ਸਿੰਘ ਮਾਨ ਅੱਗੇ ਲਿਖਦੇ ਨੇ, ਪਰ ਅਸੀਂ ਇਸ ਮਕਸਦ ਲਈ ਚਾਲੀ ਸਾਲਾਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਜਿਸ ਲਈ ਬਹੁਤ ਵੱਡੀ ਕੌਮੀ, ਸਮਾਜਿਕ, ਮਾਲੀ ਅਤੇ ਜਾਨੀ ਨੁਕਸਾਨ ਅਤੇ ਸ਼ਹਾਦਤਾਂ ਵੀ ਹੋਈਆਂ ਹਨ। ਉਪਰੰਤ ਜੇਕਰ ਅਸੀਂ ਆਪਣੇ ਮਿਸ਼ਨ ਦੀ ਪ੍ਰਾਪਤੀ ਵਿੱਚ ਕੁਤਾਹੀ ਕਰਾਂਗੇ ਤਾਂ ਅਸੀਂ ਕੌਮੀ ਦੋਸ਼ੀ ਤਾਂ ਹੋਵਾਂਗੇ, ਲੇਕਿਨ ਆਪਣੀ ਆਤਮਾ ਦੇ ਵੱਡੇ ਦੋਸ਼ੀ ਬਣਨ ਤੋਂ ਨਹੀਂ ਬਚ ਸਕਾਂਗੇ। ਇਸ ਲਈ ਸਾਡੇ ਵੱਲੋਂ ਬੀਤੇ ਸਮੇਂ ਅਤੇ ਅੱਜ ਵੀ ਖਾਲਿਸਤਾਨ ਦੇ ਮਿਸ਼ਨ ਲਈ ਕੀਤੀ ਜਾ ਰਹੀ ਜੰਗ ਨਿਰੰਤਰ ਜਾਰੀ ਰਹੇਗੀ ਤੇ ਅਸੀਂ ਨਿਸ਼ਾਨੇ ਦੀ ਪ੍ਰਾਪਤੀ ਤੱਕ ਸੰਘਰਸ਼ ਕਰਾਂਗੇ। ਤਾਂ ਸਿਮਰਨਜੀਤ ਸਿੰਘ ਮਾਨ ਵੱਡੇ ਜਿਹੜੇ ਸਵਾਲ ਆ ਖੜੇ ਕਰ ਰਹੇ ਨੇ। ਇੱਕ ਵੱਡੀ ਲੰਮੀ ਚੌੜੀ ਜਿਹੜੀ ਚਿੱਠੀ ਆ ਉਹਨਾਂ ਦੇ ਵੱਲੋਂ ਲਿਖੀ ਗਈ ਹੈ, ਜਦੋਂ ਜਿੱਤਣ ਵਾਲੇ ਪੰਥਕ ਚਿਹਰੇ ਖਾਲਿਸਤਾਨ ਤੋਂ ਮੁਨਕਰ ਹੋਰ ਮੁਨਕਰ ਹੋਣ ਲੱਗ ਪੈਣ, ਫਿਰ ਇਹ ਕੌਮੀ ਜ਼ਿੰਮੇਵਾਰੀ ਅਸੀਂ ਤਾਂ ਹਰ ਕੀਮਤ ਤੇ ਚੁੱਕਾਂਗੇ। ਤਾਂ ਉਹ ਸਵਾਲ ਖੜੇ ਕਰ ਰਹੇ ਨੇ ਕਿ ਇਹ ਚਿਹਰੇ ਜ਼ਿੰਮੇਵਾਰੀ ਨਹੀਂ ਚੁੱਕ ਰਹੇ ਖਾਲਿਸਤਾਨ ਦੀ ਜਾਂ ਇਸ ਵਿਚਾਰਧਾਰਾ ਦੀ, ਔਰ ਅਸੀਂ ਇਹ ਜ਼ਿੰਮੇਵਾਰੀ ਚੱਕਾਂਗੇ। ਸਿਮਰਨਜੀਤ ਮਾਨ ਸਵਾਲ ਖੜਾ ਕਰ ਰਹੇ ਨੇ ਨਵੇਂ ਦੋ ਚੁਣੇ ਗਏ ਐਮਪੀਆਂ ਦੇ ਉੱਪਰ। ਹਾਲਾਂਕਿ ਉਹ ਵੀ ਐਮਪੀ ਚੁਣੇ ਜਾਂਦੇ ਰਹੇ ਨੇ, ਉਹ ਵੀ ਇਸੇ ਸੰਵਿਧਾਨ ਦੀ ਸਹੁੰ ਚੁੱਕਦੇ ਰਹੇ ਨੇ ਜਿਸ ਸੰਵਿਧਾਨ ਦੀ ਸਹੁੰ ਅੰਮ੍ਰਿਤਪਾਲ ਨੇ ਚੁੱਕੀ ਹੈ, ਪਰ ਇੱਕ ਆਪਣੇ ਆਪ ਨੂੰ ਵੱਖ ਕਰ ਰਹੇ ਨੇ ਔਰ ਆਪਣੇ ਆਪ ਨੂੰ ਅਲੱਗ ਦੱਸ ਰਹੇ ਨੇ ਸਿਮਰਨਜੀਤ ਸਿੰਘ ਮਾਨ। ਉਹਨਾਂ ਦਾ ਕਹਿਣਾ ਕਿ ਅਸੀਂ ਹੀ ਚੁੱਕ ਸਕਦੇ ਹਾਂ ਜਾਂ ਅਸੀਂ ਹੀ ਚੁੱਕਾਂਗੇ, ਇਹ ਜਿਹੜਾ ਭਾਵ ਆ ਇਸ ਚਿੱਠੀ ਚੋਂ ਨਜ਼ਰ ਆ ਰਿਹਾ। ਜਿਹੜੇ ਲੰਬੇ ਚੌੜੇ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਇਸ ਦੇ ਨਾਲ ਜਿਹੜੀ ਮਾਤਾ ਦਾ ਬਿਆਨ ਸੀ, ਅੰਮ੍ਰਿਤਪਾਲ ਦੇ ਮਾਤਾ ਦਾ ਬਿਆਨ, ਉਹਦੇ ਵਿੱਚ ਉਹਨਾਂ ਦੇ ਪਿਤਾ ਦਾ ਸਪਸ਼ਟੀਕਰਨ ਆਇਆ ਔਰ ਉਹਨਾਂ ਦੇ ਪਿਤਾ ਨੇ ਕਿਹਾ ਕਿ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਮੀਡੀਆ ਦੇ ਸਾਥੀਆਂ ਦੇ ਨਾਲ, ਕਈ ਵਾਰੀ ਜਿਹੜਾ ਕਾਹਲੀ ਚ ਅਣਜਾਣੇ ਚ ਦਿੱਤਾ ਗਿਆ ਬਿਆਨ ਹੈ, ਔਰ ਉੱਥੇ ਹੀ ਅੰਮ੍ਰਿਤਪਾਲ ਦੇ ਵੱਲੋਂ ਜਿਹੜੀ ਜੇਲ੍ਹ ਦੇ ਅੰਦਰੋਂ ਚਿੱਠੀ ਲਿਖੀ ਗਈ ਆ, ਉਹਦੇ ਉੱਪਰ ਵੀ ਅੰਮ੍ਰਿਤਪਾਲ ਦੇ ਪਿਤਾ ਮੋਹਰ ਲਗਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਚਿੱਠੀ ਹੈ, ਲੱਗਦਾ ਕਿ ਭਾਈ ਸਾਹਿਬ ਦੇ ਹੀ ਜਿਹੜਾ ਸ਼ਬਦ ਆ, ਜਿਹੜੇ ਬੋਲ ਆ, ਉਹ ਹੋ ਸਕਦੇ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਬਿਲਕੁਲ ਅੰਮ੍ਰਿਤਪਾਲ ਨੂੰ ਜਿਹੜਾ ਪਰਿਵਾਰ ਹੈ ਬਾਅਦ ਚੋਂ ਹੈ, ਪਹਿਲਾਂ ਪੰਥ ਹੈ। ਤਾਂ ਇਹ ਅੰਮ੍ਰਿਤਪਾਲ ਦੇ ਪਿਤਾ ਗੱਲ ਇਹ ਕਹਿ ਰਹੇ ਨੇ ਔਰ ਇਸ ਦੇ ਨਾਲ ਹੀ ਜਿਹੜੇ ਸਵਾਲ ਨੇ ਉਹ ਬਰਕਰਾਰ ਨੇ ਕਿ ਟਵਿੱਟਰ ਖਾਤੇ ਜਿਹੜੇ ਨੇ ਇਹ ਚੱਲ ਕਿੱਥੋਂ ਰਹੇ ਨੇ ਔਰ ਕੀ ਉਹਨਾਂ ਦੀ ਪੰਜਾਬ ਦੇ ਵਿੱਚ ਕੋਈ ਟੀਮ ਹੈ ਜਾਂ ਫਿਰ ਬਾਹਰੋਂ ਚੱਲ ਰਹੇ ਨੇ। ਖਾਸ ਤੌਰ ਤੇ ਜਿਸ ਤਰ੍ਹਾਂ ਇੰਸਟਾਗ੍ਰਾਮ ਹੈਂਡਲ ਹੈ, ਉਹ ਤਾਂ ਇੰਡੀਆ ਦੇ ਵਿੱਚ ਬੈਨ ਹੈ, ਉਸ ਤੇ ਅਪਲੋਡ ਨਹੀਂ ਹੋ ਸਕਦਾ ਇੱਥੋਂ, ਤਾਂ ਉਹ ਅਪਲੋਡਿੰਗ ਚਿੱਠੀ ਦੀ ਕਿਸ ਤਰ੍ਹਾਂ ਹੋਈ, ਜੇਲ੍ਹ ਦੇ ਵਿੱਚ ਕਿਸ ਤਰੀਕੇ ਦਾ ਤਾਲਮੇਲ ਹੈ। ਪਰ ਅੰਮ੍ਰਿਤਪਾਲ ਦੇ ਪਿਤਾ ਇਹ ਵੀ ਕਹਿੰਦੇ ਨੇ ਕਿ ਜੇਲ੍ਹ ਦੇ ਅੰਦਰੋਂ ਵੀ ਉਹ ਜਿਹੜਾ ਗੱਲ ਆ ਕਰ ਰਹੇ ਨੇ ਕਿਸੇ ਨਾਲ, ਪਰ ਹਾਂ ਪ੍ਰਤੱਖ ਰੂਪ ਦੇ ਵਿੱਚ ਇਹ ਸਾਹਮਣੇ ਨਹੀਂ ਹੈ ਕਿਸ ਨਾਲ ਗੱਲ ਹੁੰਦੀ ਹੈ, ਕਿਸ ਨਾਲ ਤਾਲਮੇਲ ਦੇ ਵਿੱਚ ਨੇ।